ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਜਾਣੂ ਜਾਣੀਆਂ ਕਿ ਕਲਸੀਆਂ ਕਲਾਂ ਦੇ ਵਿੱਚ Electronic scooty ਦੀ ਏਜੰਸੀ ਖੁੱਲ੍ਹ ਗਈ ਆ। ਲਓ ਜੀ, ਅੱਜ ਨਵਾਂ ਸਟਾਕ ਆਇਆ ਵਾ। ਮਸ਼ਹੂਰੀ ਹੋ ਗਈ ਕਿ ਕਲਸੀਆਂ ਕਲਾਂ ਦੇ ਵਿੱਚ ਸਾਰੀਆਂ ਸੇਵਾਵਾਂ ਉਪਲਬਧ ਨੇ। ਕਿਸੇ ਵੀ ਵੀਰ ਭਰਾ ਨੇ Electronic scooty ਖਰੀਦਣੀ ਹੋਵੇ, ਵੀਰਾਂ ਦਾ ਨੰਬਰ ਹੈਗਾ ਹੈ 9877738516, 9877738516। 40,000 ਤੋਂ ਸਟਾਰਟਿੰਗ ਸ਼ੁਰੂ ਹੋ ਜਾਂਦੀਆਂ ਸਕੂਟਰੀਆਂ। ਬਹੁਤ ਵਧੀਆ ਨੇ, ਬਹੁਤ ਐਵਰੇਜ ਕੱਢਦੀਆਂ, 60, 70, 80 ਕਿਲੋਮੀਟਰ ਤੱਕ ਕੱਢ ਜਾਂਦੀਆਂ ਨੇ। 40,000 ਤੋਂ ਸਟਾਰਟਿੰਗ ਆ। ਜਿਨ੍ਹਾਂ ਨੇ ਰੋਜ਼ ਸਫ਼ਰ ਕਰਨਾ ਹੁੰਦਾ ਵਾ 2, 4, 5, 10 ਕਿਲੋਮੀਟਰ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਤੇਲ ਦੀ ਬਚਤ ਬਹੁਤ ਹੀ ਹੈਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।